ਆਮਨੋ ਸਾਹਮਣੇ ਹੋਈ ਪੁਲਿਸ ਅਤੇ ਪੀਆਰਟੀਸੀ ਪਨਬਸ ਦੇ ਕਰਮਚਾਰੀ। ਦੇਖ ਸਕਦੇ ਹੋ ਧੱਕਾ ਮੁੱਕੀ ਹੋਣ ਦੀ ਦਿਖਾਈ ਦੇ ਰਹੀ ਹੈ ਤੁਹਾਨੂੰ। ਵੀਰਾ, ਤੁਹਾਨੂੰ ਮੈਂ ਲੁਧਿਆਣੇ ਤੋਂ ਦਿਖਾ ਰਿਹਾ ਹਾਂ, ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਪੀਆਰਟੀਸੀ ਪਨਬਸ ਦੀ ਹੜਤਾਲ ਚੱਲ ਰਹੀ ਹੈ।
ਅਸੀਂ ਕਾਹਦੇ ਖਿਲਾਫ ਆ ਜੀ? ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਧੀਆਂ ਭੈਣਾਂ ਨੂੰ ਲੈ ਕੇ ਆਉਂਦੇ ਆ, ਸਾਰਿਆਂ ਦਾ ਸਫ਼ਰ ਕਰਾਉਂਦੇ ਆ।
ਦੋ ਵਜੇ ਤੱਕ ਸਾਰਾ ਸਾਡਾ ਹੋ ਜਾਣਾ, ਨਿਬੜ ਜਾਣਾ। ਬਾਕੀ ਆਪਾਂ ਜਿਹੜਾ ਮੇਨ ਆ, ਉਹ ਤਾਂ ਆਪਣਾ ਬੰਦ ਹੀ ਪਿਆ ਹਜੇ।
ਮਾਮਲਾ ਕੀ ਹੋ ਗਿਆ ਭਾਜੀ? ਮਾਮਲਾ ਕੀ ਹੋ ਗਿਆ ਜੀ?
ਪਤਾ ਨਹੀਂ ਕੀ ਉਹ ਧੱਕੇਸ਼ਾਹੀ ਕਰ ਰਹੀ ਹੈ ਪੁਲਿਸ।
ਕਾਰਨ ਕੀ ਹੈ? ਕੋਈ ਗੱਲਬਾਤ ਨਾਲ ਸਿੱਟਾ ਨਹੀਂ ਨਿਕਲਿਆ ਤੁਹਾਡਾ ਕੋਈ?
ਇਹ ਸਰਕਾਰ ਦੇ ਖਰੀਦੇ ਹੋਏ ਹੁੰਦੇ ਨੇ ਜੀ, ਜਿਹੜੇ ਵੀ ਹੈਗੇ ਨੇ।
ਯਾਰ ਐ ਨਹੀਂ ਕਰੀ, ਦੇਖੋ ਫਿਰ ਇਹ ਜਿਹੀ ਜਿੱਦ ਨਹੀਂ ਕਰੀਦੀ ਹੁੰਦੀ ਜਦੋਂ ਆਪਾਂ ਆਪਾਂ ਸਾਡਾ ਸਾਰਾ ਖੋਲਿਆ ਤਾਂ ਵੀ ਆ।
ਆਈ ਰੱਖੋ ਪਬਲਿਕ ਅੰਦਰ। ਜੇ ਤੁਸੀਂ ਦੱਸੋ ਇਹ ਕਲੀਅਰ ਕਰੋ। ਆ ਜਿਹਦੀ ਆ ਹੁਣ ਪਬਲਿਕ ਕਿਉਂ ਬੰਦ ਕੀਤੀ ਹੈ ਯਾਰ ਅੰਦਰ?
ਤਨਖਾਹ ਮਿਲ ਰਹੀ ਆ, ਨਾ ਕੁਝ ਹੋਰ ਮਿਲ ਰਿਹਾ। ਅਜੇ ਪੁਲਿਸ ਵੀ ਸਾਡੇ ਨਾਲ ਨਜਾਇਜ਼ ਕਰ ਰਹੀ ਆ, ਪੁਲਿਸ ਵੀ ਉਹ ਨਜਾਇਜ਼ ਉਹ ਆਏ, ਇਹ ਥੋੜ੍ਹੀ ਧੱਕੇ
ਬਿਲਕੁਲ।
ਤੁਹਾਨੂੰ ਕੋਈ ਫੋਨ ਆਇਆ ਉੱਪਰੋਂ, ਤੁਹਾਨੂੰ ਕੋਈ ਹੋਇਆ ਕਿ ਵੀ ਆਹ ਹੋ ਗਿਆ, ਆਹ ਹੋ ਗਿਆ, ਟਾਈਟ ਹੋ ਗਿਆ ਕੰਮ, ਤੁਸੀਂ ਉਹਦਾ ਅਸਰ ਇੱਥੇ ਕਿਵੇਂ ਦਿਖਾ ਦਿਖਾ ਸਕਦੇ ਹੋ? ਤੁਸੀਂ ਗੱਲ ਕਰੋ, ਜੀਐਮ ਸਾਹਿਬ ਨੂੰ ਬੁਲਾਓ, ਸਾਨੂੰ ਕਹੋ ਸਰ ਆਹ ਗੱਲ ਆ, ਕਨਫਰਮ ਕਰੋ।
ਪੰਜਾਬ ਦੇ Ludhiana ਦੇ ਵਿੱਚ ਪੀਆਰਟੀਸੀ ਪਨਬਸ ਦੀਆਂ ਹੜਤਾਲ ਚੱਲ ਰਹੀ ਹੈ ਤੇ ਉੱਥੇ ਹੀ ਬੱਸ ਅੱਡਾ ਜਿਹੜੇ ਕਿ ਆ ਬੰਦ ਕੀਤਾ ਗਿਆ। ਹਾਲਾਂਕਿ ਅ, ਅ, ਸੂਚਨਾ ਅਨਾਉਂਸਮੈਂਟ ਜ਼ਰੂਰ ਕੀਤੀ ਗਈ ਸੀ ਕਿ ਹੁਣ ਬੱਸ ਅੱਡਾ ਚੱਲ ਪਏਗਾ, ਪਰ ਐਸਡੀਐਮ ਮੈਡਮ ਅ, ਅਤੇ ਜਿਹੜੇ ਏਸੀਪੀ ਇਕਬਾਲ ਗੁਰੂ ਇਕਬਾਲ ਸੀਗੇ ਇੱਥੇ ਦੇ ਅ, ਵੈਸਟ ਹਲਕੇ ਦੇ, ਉਹਨਾਂ ਦੇ ਵੱਲੋਂ ਅ, ਗੱਲਬਾਤ ਕੀਤੀ ਜਾ ਰਹੀ ਸੀਗੀ ਤੇ ਅਚਾਨਕ ਹੀ ਨੋਕਝੋਕ ਹੁੰਦੀ ਹੈ ਤੇ ਅਚਾਨਕ ਹੀ ਪੁਲਿਸ ਅਤੇ ਅ, ਜਿਹੜੇ ਪੀਆਰਟੀ ਕਰਮਚਾਰੀ ਕੱਚੇ ਮੁਲਾਜ਼ਮ ਨੇ, ਉਹਨਾਂ ਦੇ ਆਪਸ ਦੇ ਵਿੱਚ ਝੜਪ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਅ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਝੜਪ ਹੁੰਦੀ ਹੈ। ਅ, ਪੁਲਿਸ ਮੁਲਾਜ਼ਮਾਂ ਅਤੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵਿੱਚ। ਇਹ ਦੇਖ ਸਕਦੇ ਹੋ ਨਾਲ ਉਹਨਾਂ ਦਾ ਸਾਊਂਡ ਸਿਸਟਮ ਵੀ ਜਿਹੜੇ ਕੀ ਹੈ ਆਪਣੇ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਵਾ ਤੇ ਦੂਜੇ ਪਾਸੇ ਜਿਹੜੇ ਕੀ ਹੈ ਅ, ਭੜਕਦੇ ਹੋਏ ਨਜ਼ਰ ਆ ਰਹੇ ਨੇ ਪੀਆਰਟੀਸੀ ਪਨਬਸ ਦੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹ ਕਿਤੇ ਨਾ ਕਿਤੇ ਭੜਕਦੇ ਹੋਏ ਨਜ਼ਰ ਆ ਰਹੇ ਨੇ। ਮਾਹੌਲ ਜਿਹੜੇ ਕੀ ਹੈ ਤਣਾਅਪੂਰਨ ਨਜ਼ਰ ਆਉਂਦਾ ਹੋਇਆ ਦਿਖਾਈ ਦੇ ਰਿਹਾ ਵਾ। ਹਾਂ ਆ ਬਾਈ ਜੀ, ਕੀ ਮਾਮਲਾ ਕੀ ਹੋ ਗਿਆ?
ਕੁਛ ਨਹੀਂ, ਧੱਕੇਸ਼ਾਹੀ ਕਰ ਰਹੇ ਨੇ।
ਹਾਂਜੀ, ਕੀ ਮਾਮਲਾ ਕੀ ਹੋ ਗਿਆ ਭਾਜੀ? ਮਾਮਲਾ ਕੀ ਹੋ ਗਿਆ ਜੀ?
ਪਤਾ ਨਹੀਂ ਕੀ ਉਹ ਧੱਕੇਸ਼ਾਹੀ ਕਰ ਰਹੀ ਹੈ ਪੁਲਿਸ।
ਕਾਰਨ ਕੀ ਹੈ? ਕੋਈ ਗੱਲਬਾਤ ਨਾਲ ਸਿੱਟਾ ਨਹੀਂ ਨਿਕਲਿਆ ਤੁਹਾਡਾ ਕੋਈ?
ਇਹ ਸਰਕਾਰ ਦੇ ਖਰੀਦੇ ਹੋਏ ਹੁੰਦੇ ਨੇ ਜੀ, ਜਿਹੜੇ ਵੀ ਹੈਗੇ ਨੇ।
ਉਹ ਉਹ ਕਹਿੰਦੇ ਕਿ ਤੁਸੀਂ ਕਾਨੂੰਨ ਦੇ ਖਿਲਾਫ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕ- ਪ੍ਰਦਰਸ਼ਨ ਕਰੋ।
ਅਸੀਂ ਕਾਹਦੇ ਖਿਲਾਫ ਆ ਜੀ? ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਧੀਆਂ ਭੈਣਾਂ ਨੂੰ ਲੈ ਕੇ ਆਉਂਦੇ ਆ, ਸਾਰਿਆਂ ਦਾ ਸਫ਼ਰ ਕਰਾਉਂਦੇ ਆ, ਪਰ ਇਹ ਸਾਡੇ ਨਾਲ ਨਜਾਇਜ਼ ਕਰ ਰਹੇ ਨੇ।
ਹਾਂ
ਸਾਨੂੰ ਤਨਖਾਹ ਮਿਲ ਰਹੀ ਆ, ਨਾ ਕੁਝ ਹੋਰ ਮਿਲ ਰਿਹਾ। ਅਜੇ ਪੁਲਿਸ ਵੀ ਸਾਡੇ ਨਾਲ ਨਜਾਇਜ਼ ਕਰ ਰਹੀ ਆ, ਪੁਲਿਸ ਵੀ ਉਹ ਨਜਾਇਜ਼ ਉਹ ਆਏ, ਇਹ ਥੋੜ੍ਹੀ ਧੱਕੇ।
ਹਾਂ। ਬਿਲਕੁਲ।
ਜਿੱਥੇ ਗੁਰਇਕਬਾਲ ਏਸੀਪੀ ਵੈਸਟ ਦੇ ਤੇ ਦੂਜੇ ਪਾਸੇ ਐਸਡੀਐਮ ਮੈਡਮ, ਜਿੱਥੇ ਗੱਲਬਾਤ ਚੱਲ ਰਹੀ ਸੀਗੀ ਤੇ ਉਸ ਤੇ ਹੀ ਅਚਾਨਕ ਹੀ ਤਣਾਅਪੂਰਨ ਮਾਹੌਲ ਬਣ ਗਿਆ ਤੇ ਅਚਾਨਕ ਹੀ ਆਹਮਣੋ ਸਾਹਮਣੇ ਹੋਏ ਅ, ਕੱਚੇ ਮੁਲਾਜ਼ਮ ਜਿਹੜੇ ਅ, ਬੱਸ ਡਰਾਈਵਰ ਨੇ ਅਤੇ ਪੁਲਿਸ ਮੁਲਾਜ਼ਮ। ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਮੁਰਦਾਬਾਦ ਦੇ ਨਾਰੇ ਜਿਹੜੇ ਕਿ ਆ ਪੰਜਾਬ ਸਰਕਾਰ ਦੇ ਵੱਲੋਂ ਅ, ਲਾਏ ਜਾ ਰਹੇ ਨੇ। ਇਹ ਤਸਵੀਰਾਂ Ludhiana ਦੇ ਬੱਸ ਅੱਡੇ ਤੋਂ ਦਿਖਾਈ ਦੇ ਰਹੀਆਂ। ਦੂਜੇ ਪਾਸੇ ਵਾਰੀ-ਵਾਰੀ ਕਰ ਇੱਕ ਅ, ਕੱਚੇ ਮੁਲਾਜ਼ਮ ਨੂੰ ਜਿਹੜੇ ਕਿ ਹੁਣ ਗ੍ਰਿਫਤਾਰ ਇੱਕ ਕਰ ਲਿੱਤਾ ਗਿਆ ਸੀਗਾ ਤੇ ਹੁਣ ਗੱਲਬਾਤ ਕਰਨ ਦੇ ਲਈ ਲੈ ਕੇ ਜਾ ਰਹੇ ਨੇ ਦੁਬਾਰਾ। ਅ, ਜਿਹੜੇ ਐਸਪੀ ਨੇ ਤੇ ਦੂਜੇ ਪਾਸੇ ਉਹਨਾਂ ਨੂੰ ਗੱਲਬਾਤ ਕਰਨ ਲਈ ਲੈ ਕੇ ਗਏ ਨੇ।
ਅਸੀਂ ਕਿੰਨੇ ਦਿਨ ਬੈਠੇ ਰਵਾਂਗੇ ਜੀ? ਅਸੀਂ ਤਾਂ ਕਹਿੰਦੇ ਅੱਜ ਤਾਂ ਅੱਜ ਤਾਂ ਸੋਲੂਸ਼ਨ ਚਾਹੁੰਦੇ ਵੀ ਸੋਲੂਸ਼ਨ ਕਰੋ। ਅਸੀਂ ਸਾਰੇ ਅਸੀਂ ਸਾਰੇ ਹੀ ਖੋਲ ਦਿੰਦੇ ਹਾਂ ਸਰ।
ਮੈਂ ਤੁਹਾਨੂੰ ਇਹ ਗੱਲ ਕਰ ਰਿਹਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਇਹ ਗੱਲ ਦਾ ਜਵਾਬ ਦਿਓ।
ਸਰ, ਤੁਸੀਂ ਰਿਸਪੈਕਟ ਕਰੋ ਸਾਡੇ ਦੀ, ਅਸੀਂ ਸਾਰੇ ਹੀ ਖੋਲ੍ਹਣ ਨੂੰ ਤਿਆਰ ਹਾਂ।
ਸਾਰੇ ਖੜੇ ਆ, ਆਪਾਂ ਗੱਲ ਕਰ ਲਈ, ਐਸਡੀਐਮ ਮੈਡਮ ਹੈ, ਮੈਂ ਹੈਗੇ ਆ ਕਿ ਵੀ ਪਬਲਿਕ ਦਾ ਯਾਰ ਜਾਮ ਲੱਗਿਆ, ਇਨਕਨਵੀਨੀਅੰਸ ਹੋ ਰਹੀ ਆ। ਆਪਾਂ ਤੁਸੀਂ ਕਿਹਾ ਵੀ ਅਸੀਂ ਆਹ ਨਹੀਂ ਖੋਲਣਾ, ਦੋ ਗੇਟ ਖੋਲ ਦਿੰਦੇ ਆ, ਬਰਾਬਰ ਹੋ ਗਈ ਗੱਲ, ਖੋਲਤਾ। ਉਸ ਤੋਂ ਬਾਅਦ ਸਾਡੇ ਵੱਲੋਂ ਕੋਈ ਵਾਅਦਾ ਖਿਲਾਫੀ ਹੋਵੇ, ਜਿਹੜੇ ਮੌਕੇ ਦੇ ਅਫਸਰ ਖੜੇ ਆ, ਆਪਾਂ ਇੱਥੇ ਮੌਕੇ ਤੇ ਦੋ ਧਿਰਾਂ ਖੜੀਆਂ, ਕੋਈ ਹੋਈ ਹੈ ਗੱਲ? ਨਹੀਂ ਹੋਈ ਹੈਗੀ। ਤੁਹਾਨੂੰ ਕੋਈ ਫੋਨ ਆਇਆ ਉੱਪਰੋਂ, ਤੁਹਾਨੂੰ ਕੋਈ ਹੋਇਆ ਕਿ ਵੀ ਆਹ ਹੋ ਗਿਆ, ਆਹ ਹੋ ਗਿਆ, ਟਾਈਟ ਹੋ ਗਿਆ ਕੰਮ, ਤੁਸੀਂ ਉਹਦਾ ਅਸਰ ਇੱਥੇ ਕਿਵੇਂ ਦਿਖਾ ਦਿਖਾ ਸਕਦੇ ਹੋ? ਤੁਸੀਂ ਗੱਲ ਕਰੋ, ਜੀਐਮ ਸਾਹਿਬ ਨੂੰ ਬੁਲਾਓ, ਸਾਨੂੰ ਕਹੋ ਵੀ ਸਰ ਆਹ ਗੱਲ ਆ, ਕਨਫਰਮ ਕਰੋ।
ਸਰ, ਜੀਐਮ ਸਾਹਿਬ ਕਰਨ ਤਾਂ ਸਹੀ ਗੱਲ ਨਹੀਂ, ਸ਼ਮਸ਼ੇਰ ਦੀ ਰਿਹਾਈ ਦੀ ਗੱਲ ਤਾਂ ਕਰੋ ਜੀ।
ਤੁਸੀਂ ਪਬਲਿਕ ਹੋ ਤੁਸੀਂ ਪਬਲਿਕ ਹੋਸਟੇਜ ਕਰ ਲਈ ਅੰਦਰ।
ਉਹ ਯਾਰ ਉਹ ਕਹਿ ਰਸਤਾ ਦਿੱਤਾ ਵੀ ਇੱਕ ਦੋ ਵਜੇ ਤੱਕ ਸਾਰਾ ਸਾਨੂੰ ਹੋ ਜਾਣਾ, ਨਿਬੜ ਜਾਣਾ। ਬਾਕੀ ਆਪਾਂ ਜਿਹੜਾ ਮੇਨ ਆ, ਉਹ ਤਾਂ ਆਪਣਾ ਬੰਦ ਹੀ ਪਿਆ ਹਜੇ।
ਸਰ, ਦੋ ਵਜੇ ਚ ਕਿੰਨਾ ਟਾਈਮ ਹੈਗਾ?
ਠੀਕ ਹੈ, ਮੇਰੀ ਗੱਲ ਤਾਂ ਸੁਣੋ ਨਾ।
ਸ਼ਮਸ਼ੇਰ ਨੂੰ ਤਾਂ ਬਾਹਰ ਕਢਾਓ ਨਾ, ਸ਼ਮਸ਼ੇਰ
ਜਿਹੜਾ
ਨਹੀਂ, ਤੁਸੀਂ ਯਾਰ ਪੰਜਾਬੀ ਸਾਰੇ ਖੜੇ ਹੋ, ਤੁਸੀਂ ਇਹ ਦੱਸੋ ਕਿ ਤੁਸੀਂ ਨਹੀਂ ਜਾਣ ਦਿੰਦੇ ਬੱਸਾਂ, ਐਂ ਰੱਖੋਗੇ
ਬਾਹਰ ਆ ਜਾਵੇ।
ਯਾਰ ਐ ਐ ਨਹੀਂ ਕਰੀਦਾ।
ਪਬਲਿਕ ਅੰਦਰ?
ਦੇਖੋ, ਮੇਰੇ ਇਹੋ ਜਿਹੀ ਜਿੱਦ ਨਹੀਂ ਕਰੀਦੀ ਹੁੰਦੀ। ਜਦੋਂ
ਜੇ ਤੁਸੀਂ ਦੱਸੋ, ਨਹੀਂ
ਨਹੀਂ,
ਆਪਾਂ ਆਪਾਂ ਜਰਾ ਸਾਰਾ ਖੋਲਿਆ
ਕਲੀਅਰ ਕਰੋ ਗੱਲ।
ਜਿੱਦ ਕੋਈ ਨਹੀਂ ਹੈ ਜੀ, ਜਿੱਦ ਅਸੀਂ ਤਾਂ ਸਵੇਰ ਦੇ ਬੈਠੇ, ਸਾਡੀ ਕਦੀ ਜਿੱਦ ਹੈ ਜੀ?
ਤਾਂ ਵੀ ਆ ਤੇ ਫਿਰ ਆਪਾਂ ਮੇਨ ਹੀ
ਆ ਜਿਹਦੀ ਆ ਹੁਣ ਪਬਲਿਕ ਕਿਉਂ ਬੰਦ ਕੀਤੀ ਹੈ ਯਾਰ ਅੰਦਰ?
ਅਸੀਂ ਤਾਂ ਜਿੱਦ ਥੋੜੀ ਸਾਡੀ, ਅਸੀਂ ਤਾਂ ਮਜਬੂਰ ਹੋ ਕੇ ਬੈਠੇ ਆ ਜੀ।
ਉਹ ਯਾਰ ਲੀਡਰ ਹੋ ਜਾਣਗੇ ਰਿਹਾ, ਕੋਈ ਗੱਲ ਤੁਸੀਂ ਲੀਡਰ
ਨਹੀਂ ਨਹੀਂ ਨਹੀਂ,
ਸਾਡਾ ਪ੍ਰੋਗਰਾਮ ਗਿਆਰਾਂ
ਐ ਥੋੜਾ
ਅਸੀਂ ਜਿੱਦ ਤੁਹਾਡੇ ਨਾਲ ਜਿੱਦ ਥੋੜੀ ਕਰ ਸਕਦੇ ਆ ਜੀ।
ਵਜੇ ਤੋਂ ਇੱਕ ਵਜੇ ਤੱਕ ਗੇਟ ਤੇ ਸੀਗਾ ਜੀ। ਸਾਡੇ ਬੰਦੇ ਚੱਕ ਲਏ ਉਹ ਪ੍ਰੋਗਰਾਮ।
ਮੇਰੀ ਗੱਲ ਸੁਣੋ ਪ੍ਰਧਾਨ ਜੀ, ਇਹ ਜੀ ਪਬਲਿਕ ਮੈਂ ਤੁਸੀਂ ਕਿਵੇਂ ਪਬਲਿਕ ਨੂੰ ਹੋਸਟੇਜ ਬਣਾ ਲਿਆ ਅੰਦਰ?
ਬਿਲਕੁਲ ਕੀਤੀ ਹੈ ਜੀ, ਪਰ ਉਧਰ ਸਾਡੇ ਬੰਦਿਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ।
ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ। ਤੁਸੀਂ ਕਿਵੇਂ ਹੱਥ 'ਚ ਲੈ ਲਓਗੇ ਪਬਲਿਕ ਦੀ
ਸਰ, ਸਾਡੇ ਬੰਦਿਆਂ ਨੂੰ
ਤੁਸੀਂ ਏਡੀ
ਲਾਈਫ?
ਗਵਰਨਮੈਂਟ
ਫੋਰਸ ਡਬਲ ਕਰਤੀ ਸਰ।
ਕੋਈ ਬੱਚਾ ਕੋਈ
EMPLOYEES ਨੂੰ ਡਿਟੇਨ ਕੀਤਾ ਹੋਇਆ ਜੀ
ਉਹ ਤੁਰੇ ਵੀ ਗੱਡੀਆਂ
ਬਿਮਾਰ ਆ,
ਲੀਡਰ ਨੇ।
ਤੁਹਾਡੀਆਂ ਵੀ ਡਬਲ ਆ ਗਈਆਂ ਜੀ। ਤੁਹਾਡੀ ਗੱਡੀ ਦਾ ਤੁਸੀਂ ਫੋਰਸ ਵੀ ਡਬਲ ਕਰਤੀ।
ਕਰਾਂਗੇ, ਕਰਾਂਗੇ ਡਬਲ ਕਿਉਂ, ਮੈਂ ਟ੍ਰਿਪਲ ਵੀ ਕਰੂੰਗਾ, ਮੈਂ ਅਧਿਕਾਰ ਤਾਂ।
ਚਲੋ ਕਰੋ ਸਰ, ਕਰੋ ਜੀ, ਕੋਈ ਗੱਲ ਨਹੀਂ ਜੀ, ਕਰੋ ਜੀ ਕਰੋ, ਕੋਈ ਗੱਲ ਨਹੀਂ, ਐਨੀ how, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਚਲੋ ਬੈਠੋ ਯਾਰ।
ਤੁਸੀਂ ਕੌਣ ਹੋ ਦੱਸਣ ਵਾਲੇ ਫੋਰਸ ਡਬਲ ਨਾ ਕਰਾਂ? ਮੈਂ ਮੈਂ ਚਾਰ ਗੁਣਾ ਵੀ ਕਰੂੰਗਾ ਫੋਰਸ।
ਸਾਡੇ ਸਵੇਰ ਦੇ ਸਾਡੇ ਆਗੂ ਪੰਜ ਵਜੇ ਦੇ ਅੰਦਰ ਨੇ ਜੀ। ਉਹਨਾਂ ਦੀ
ਮੇਰੀ ਗੱਲ ਸੁਣੋ, ਜੇ ਕੋਈ ਗੱਲ ਆ ਤਾਂ ਇੱਥੇ ਆਪਾਂ ਗੱਲ ਕਰਾਂਗੇ।
ਫੋਰਸ ਡਬਲ ਕਰਤੀ, ਤੁਸੀਂ ਕਿਵੇਂ ਕਹਿ ਸਕਦੇ ਹੋ ਫੋਰਸ?